ਡੀ ਸੀ ਲੁਧਿਆਣਾ ਵੱਲੋਂ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ Khanna ਦਾ ਦੌਰਾ ਕੀਤਾ ਗਿਆ ਅਤੇ ਕਿਸਾਨਾਂ ਆੜ੍ਹਤੀਆਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਅਧਿਕਾਰੀਆਂ ਨੂੰ ਇੱਕ ਅਕਤੂਬਰ ਤੋਂ ਸਾਰੇ ਇੱਕ ਸੌ ਛਿਆਲੀ ਖਰੀਦ ਕੇਂਦਰਾਂ ਵਿੱਚ ਨਿਰਵਿਘਨ ਖਰੀਦ ਯਕੀਨੀ ਬਣਾਉਣ ਦੇ ਦਿੱਤੇ ਨਿਰਦੇਸ਼। ਇਸ ਮੌਕੇ ਡੀਸੀ ਅਤੇ ਐਸਐਸਪੀ ਨੇ ਕਿਸਾਨਾਂ ਨੂੰ ਝੋਨੇ ਦੀ ਪਰਾ- ਪਰਾਲੀ ਨਾ ਸਾੜਨ ਲਈ ਪ੍ਰੇਰਿਤ ਕੀਤਾ। ਦੱਸ ਦਈਏ ਕਿ ਅੱਜ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਨੇ ਸ਼ਨੀਵਾਰ
ਤੇ ਅੱਜ ਮੈਂ ਐਸਐਸਪੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬ, ਡੀਐਫਐਸਸੀ ਸਾਹਿਬ ਤੇ ਸਮੁੱਚੇ ਜਿਹੜੇ ਡੀਐਮਸ ਨੇ ਵੱਖ-ਵੱਖ ਏਜੰਸੀਆਂ ਦੇ, ਉਹ ਅੱਜ Khanna ਮੰਡੀ ਦਾ ਅਸੀਂ ਅੱਜ ਦੌਰਾ ਕੀਤਾ ਹੈ। ਇੱਥੇ ਜਿਹੜਾ ਹੈਗਾ ਅਸੀਂ ਮੀਟਿੰਗ ਕੀਤੀ ਹੈ ਐਸੋਸੀਏਸ਼ਨਸ ਨਾਲ, ਆੜ੍ਹਤੀ ਐਸੋਸੀਏਸ਼ਨ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਡੀਸੀ ਲੁਧਿਆਣਾ ਵੱਲੋਂ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ Khanna ਦਾ ਦੌਰਾ ਕੀਤਾ ਗਿਆ ਅਤੇ ਕਿਸਾਨਾਂ ਆੜ੍ਹਤੀਆਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਅਧਿਕਾਰੀਆਂ ਨੂੰ ਇੱਕ ਅਕਤੂਬਰ ਤੋਂ ਸਾਰੇ ਇੱਕ ਸੌ ਛਿਆਲੀ ਖਰੀਦ ਕੇਂਦਰਾਂ ਵਿੱਚ ਨਿਰਵਿਘਨ ਖਰੀਦ ਯਕੀਨੀ ਬਣਾਉਣ ਦੇ ਦਿੱਤੇ ਨਿਰਦੇਸ਼। ਇਸ ਮੌਕੇ ਡੀਸੀ ਅਤੇ ਐਸਐਸਪੀ ਨੇ ਕਿਸਾਨਾਂ ਨੂੰ ਝੋਨੇ ਦੀ ਪਰਾ- ਪਰਾਲੀ ਨਾ ਸਾੜਨ ਲਈ ਪ੍ਰੇਰਿਤ ਕੀਤਾ। ਦੱਸ ਦਈਏ ਕਿ ਅੱਜ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਨੇ ਸ਼ਨੀਵਾਰ ਨੂੰ ਨੂੰ ਪ੍ਰਬੰਧਾਂ ਦਾ ਜਾਇਜ਼ਾ ਲੈਣ ਲਈ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ Khanna ਦਾ ਦੌਰਾ ਕੀਤਾ ਅਤੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਉਹ ਇੱਕ ਅਕਤੂਬਰ ਤੋਂ ਮੰਡੀਆਂ ਵਿੱਚ ਆਪਣੀ ਫਸਲ ਲੈ ਕੇ ਆਉਣ ਵਾਲੇ ਕਿਸਾਨਾਂ ਦੀ ਸਹੂਲਤ ਦੇ ਉਦੇਸ਼ ਨਾਲ ਸਮੁੱਚੇ ਖਰੀਦ ਕਾਰਜਾਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਨੂੰ ਯਕੀਨੀ ਬਣਾਉਣ। ਡਿਪਟੀ ਕਮਿਸ਼ਨਰ ਦੇ ਨਾਲ ਨਾਲ ਐਸਐਸਪੀ ਅਸ਼ਵਨੀ ਗੋਟਿਆਲ, ਐਸਡੀਐਮ ਡਾਕਟਰ ਬਲਜਿੰਦਰ ਸਿੰਘ ਢਿੱਲੋਂ ਅਤੇ ਖੁਰਾਕ ਦੇ ਸਿਵਲ ਸਪਲਾਈ ਅਤੇ ਖਰੀਦ ਏਜੰਸੀਆਂ ਦੇ ਸੀਨੀਅਰ ਅਧਿਕਾਰੀ ਮੌਜੂਦ ਸਨ।
ਨਹੀਂ, ਜਨਵਰੀ ਤੋਂ ਸ਼ੁਰੂ ਹੋਣਾ ਤੇ ਫਿਰ ਇੱਕ ਪਰਸੈਂਟ ਇੰਟਰਸਟ ਸਰ, ਗੱਲ ਚੱਲ ਹੋਣੀ।
ਜੀ, ਆਪਣਾ ਜਿਹੜਾ ਝੋਨੇ ਦਾ ਪ੍ਰੋਕਿਉਰਮੈਂਟ ਸੀਜ਼ਨ ਹੈ, ਉਹ ਇੱਕ ਅਕਤੂਬਰ ਤੋਂ ਸ਼ੁਰੂ ਹੋ ਜਾਂਦਾ ਹੈ ਤੇ ਅੱਜ ਮੈਂ ਐਸਐਸਪੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬ, ਡੀਐਫਐਸਸੀ ਸਾਹਿਬ ਤੇ ਸਮੁੱਚੇ ਜਿਹੜੇ ਡੀਐਮਸ ਨੇ ਵੱਖ-ਵੱਖ ਏਜੰਸੀਆਂ ਦੇ, ਉਹ ਅੱਜ Khanna ਮੰਡੀ ਦਾ ਅਸੀਂ ਅੱਜ ਦੌਰਾ ਕੀਤਾ ਹੈ। ਇੱਥੇ ਜਿਹੜਾ ਹੈਗਾ ਅਸੀਂ ਮੀਟਿੰਗ ਕੀਤੀ ਹੈ ਐਸੋਸੀਏਸ਼ਨਸ ਨਾਲ, ਆੜ੍ਹਤੀ ਐਸੋਸੀਏਸ਼ਨ, ਸ਼ੈਲਰ ਐਸੋਸੀਏਸ਼ਨ, ਇਸ ਨਾਲ ਗੱਲਬਾਤ ਕੀਤੀ ਹੈ ਕਿ ਉਹਨਾਂ ਦੇ ਸਾਹਮਣੇ ਜਿਹੜੇ ਕੰਸਟ੍ਰੇਂਟਸ ਨੇ, ਕਿ ਕੀ ਔਕੜਾਂ ਇਹਨਾਂ ਦੇ ਕੋਲੇ ਹੈਗੀਆਂ ਤੇ ਕਿਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਹੈਗਾ ਠੀਕ ਤਰ੍ਹਾਂ ਸਟ੍ਰੀਮਲਾਈਨ ਕਰ ਸਕਦੇ ਹਾਂ। ਇਹਨਾਂ ਵੱਲੋਂ ਆਪਣੇ ਜਿਹੜੇ ਕੋਈ ਫੀਅਰ ਸੀਗੇ, ਕੋਈ ਇਹਨਾਂ ਦੇ ਜਿਹੜੇ ਸੁਝਾਅ ਸੀਗੇ, ਉਹ ਸਾਨੂੰ ਦਿੱਤੇ ਗਏ ਤੇ ਕੀ ਸਮੱਸਿਆਵਾਂ ਜਿਹੜੀਆਂ ਹੈਗੀਆਂ ਆੜ੍ਹਤੀ ਐਸੋਸੀਏਸ਼ਨ ਦੇ ਸਾਹਮਣੇ ਤੇ ਸ਼ੈਲਰਸ ਦੇ ਸਾਹਮਣੇ ਖੜੀ ਹੈ ਇਸ ਵੇਲੇ ਰਿਗਾਰਡਿੰਗ ਐਵਰੀਥਿੰਗ, ਉਹ ਸਾਡੇ ਨਾਲ ਸਾਂਝੀ ਕੀਤੀਆਂ ਗਈਆਂ ਹੈਗੀਆਂ। ਪੰਜਾਬ ਸਰਕਾਰ ਵੱਲੋਂ ਆਲਰੇਡੀ ਜਿਹੜਾ ਹੈਗਾ ਇਹ ਸਾਰੇ ਮੈਟਰ ਹਾਈਐਸਟ ਲੈਵਲ ਤੇ ਟੇਕਅਪ ਕੀਤੇ ਜਾ ਰਹੇ ਹੈ ਤੇ ਮੈਨੂੰ ਆਸ ਹੈ ਕਿ ਇਹ ਜਿਹੜੇ ਮੈਟਰਸ ਨੇ ਤੁਰੰਤ ਸੋਲਵ ਹੋਣਗੇ। ਇੱਕ ਚੰਗੀ ਵਿਉਂਤਬੰਦੀ ਬਣਾਈ ਜਾ ਰਹੀ ਹੈ, ਜਿਸ ਕਰਕੇ ਹਰ ਕਿਸਾਨ ਦਾ ਦਾਣਾ ਦਾਣਾ ਜਿਹੜਾ ਹੈਗਾ ਮੰਡੀਆਂ ਤੋਂ ਚੱਕਿਆ ਜਾਵੇਗਾ ਤੇ ਕਿਸੇ ਨੂੰ ਵੀ ਕੋਈ ਖੱਜਲ ਖੁਆਰੀ ਨਹੀਂ ਹੋਵੇਗੀ।
ਸਰ, ਐਸੋਸੀਏਸ਼ਨ ਵੱਲੋਂ ਇੱਕ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ ਜੀ। ਆੜ੍ਹਤੀਆਂ ਦੀ ਹੜਤਾਲ ਦਾ ਐਲਾਨ ਕੀਤਾ ਤੇ ਲੇਬਰ ਨੇ ਵੀ ਕੀਤਾ ਜੀ। ਡਿਸਟ੍ਰਿਕਟ ਲੈਵਲ ਤੇ ਕੀ ਅਰੇਂਜਮੈਂਟ ਨੇ ਜੀ ਇਹਨਾਂ ਨੂੰ ਸਮਝਾਉਣੇ?
ਜੀ, ਅੱਜ ਅਠਾਈ ਤਾਰੀਖ ਹੋ ਰੱਖੀ ਹੈ, ਤੀਹ ਤਾਰੀਖ ਤੱਕ ਮੈਨੂੰ ਪੂਰੀ ਉਮੀਦ ਹੈ ਕਿ ਆੜ੍ਹਤੀਏ ਸਾਡੇ ਨਾਲ ਜਿਹੜੇ ਹੈਗੇ ਕੰਮ ਕਰਨਗੇ।
ਸਰ, ਪਰ ਅਲਾਟਮੈਂਟ ਵੀ ਹਾਲੇ ਤੱਕ ਹੋਈ ਨਹੀਂ ਗਾ।
ਹੋ ਜਾਏਗੀ ਜੀ, ਅੜਤਾਲੀ ਘੰਟੇ ਬਹੁਤ ਹੁੰਦੇ ਹੈ, ਹੋ ਜਾਏਗੀ।
ਸਰ, ਇੱਕ ਜਿਹੜਾ ਟੈਂਡਰ ਪਾਲਿਸੀ ਆ, ਜਿਹੜੀ ਦੋ ਹਜ਼ਾਰ ਬਾਈ ਤੇਈ ਦੀ ਪਾਲਿਸੀ ਦੇ ਵਿੱਚ ਐਕਸ ਮਿਨਿਸਟਰ ਤੇ ਉਹਦੇ ਸਾਥੀ ਜੇਲ੍ਹ 'ਚ ਨੇ ਜੀ, ਉਸੇ ਪਾਲਿਸੀ ਦੇ ਬਿਹਾਫ ਤੇ ਇਸ ਵਾਰ ਜਿਹੜੇ ਆ ਉਹ ਟੈਂਡਰ ਲਏ ਗਏ ਨੇ ਜੀ। ਤੇਈ ਪਰਸੈਂਟ ਲੈਸ ਸੀਗਾ ਪਿਛਲੇ ਸਾਲ, ਇਸ ਵਾਰ ਅਠਾਸੀ ਪਰਸੈਂਟ ਅਬਵ ਤੇ ਦਿੱਤੇ ਗਏ ਨੇ। ਉਹਨੂੰ ਲੈ ਕੇ ਕੁਝ ਠੇਕੇਦਾਰ ਹਾਈ ਕੋਰਟ ਵੀ ਗਏ ਨੇ। ਸਰ, ਤੁਹਾਡੇ ਧਿਆਨ 'ਚ ਮਸਲਾ ਹੈ?
ਜੀ, ਜੇ ਮੈਟਰ ਹਜੇ ਜੇ ਹਾਈ ਕੋਰਟ ਵਿੱਚ ਗਏ ਨੇ, ਸਬ ਜੁਡਿਸ ਹੈ, ਮੇਰੇ ਧਿਆਨ 'ਚ ਮੈਟਰ ਨਹੀਂ ਹੈ, ਪਰ ਵਾਟਐਵਰ ਜਿਹੜਾ ਟੈਂਡਰ ਪ੍ਰੋਸੈਸ ਕੀਤਾ ਗਿਆ ਹੈ, ਹੁਣ ਹਾਈ ਕੋਰਟ ਦੇ ਵਿਚਾਰ ਅਧੀਨ ਹੈ, ਇਸ ਤੇ ਹਜੇ ਮੈਂ ਕਮੈਂਟ ਨਹੀਂ ਕਰਾਂਗਾ। ਕੋਈ ਹੋਰ ਕੁਐਸਚਨ? Thank you.
ਹੈ। ਉਹ ਕਹਿੰਦੇ ਵੀ ਇੱਕ ਤਰੀਕ ਤੋਂ ਜਿਹੜਾ ਅਸੀਂ ਕੋਈ ਕੋਈ ਮਸਲਾ ਹੱਲ ਕਰਾਂਗੇ, ਤੇ ਅਸੀਂ ਵੀ ਉਹਨਾਂ ਵਿਸ਼ਵਾਸ ਦਿਵਾਇਆ ਹੈ ਵੀ ਜਿਸ ਤਰ੍ਹਾਂ ਢਾਈ ਸਾਲ ਪਹਿਲਾਂ ਅੱਜ ਤੱਕ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦੇ ਵਿੱਚ ਕੋਈ ਦਿੱਕਤ ਨਹੀਂ ਆਈ ਹੈ ਕਿਸੇ ਕਿਸਮ ਦੀ, ਪਰ ਇਸ ਵਾਰੀ ਕੁਛ ਸਪੇਸ ਕਰਕੇ ਉਹਦੇ ਕਰਕੇ ਕੋਈ ਚੱਕਰ ਹੈ, ਇਸ ਕਰਕੇ ਵੀ ਆਪਦਾ ਹੈ। ਪਰ ਡੀ ਸੀ ਸਾਹਿਬ ਨੇ ਗੱਲ ਇਹ ਕਹਿ ਕੇ ਗਏ ਨੇ ਵੀ ਅਸੀਂ ਜਿਹੜੇ ਸਪੇਸ ਦੀ ਹੈ ਸ਼ੈਲਰ ਵਾਲੀ ਗੱਲ ਉਹ ਕਰਾਂਗੇ। ਹਾਂ, ਅਸੀਂ ਮੈਂ ਤੁਹਾਡੀ ਗੱਲ ਕਹਿਣਾ ਚਾਹੁੰਦਾ ਵੀ ਸਾਨੂੰ ਆਪਣਾ ਸਾਡੀ ਢਾਈ ਪਰਸੈਂਟ ਆੜ੍ਹਤ ਹੋ ਜਾਂਦੀ ਹੈ ਤਾਂ ਅਸੀਂ ਕਿਸਾਨ ਦਾ ਜਿਹੜਾ ਝੋਨਾ ਆਊਗਾ ਸਤਾਰਾਂ ਪਰਸੈਂਟ ਆਊਗਾ, ਸਾਨੂੰ ਆਪਣਾ ਗੌ ਆਪਣਾ ਸਰਕਾਰ ਬਾਰਦਾਨਾ ਦੇਵੇ, ਅਸੀਂ ਉਹਦਾ ਝੋਨਾ ਬਾਰੇ ਪਾ ਕੇ ਆਪਣਾ ਬਾਰਦਾਨੇ 'ਚ ਜਿੱਥੇ ਉਹ ਲਿਫਟ ਕਹਿਣਗੇ ਉੱਥੇ ਛੱਡ ਦਾਂਗੇ।
ਪ੍ਰਧਾਨ ਜੀ, ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਹੈ, ਤੁਹਾਡੀ ਵੀ ਸਟ੍ਰਾਈਕ ਦਾ ਐਲਾਨ ਆ ਤੇ ਉਹਦਾ ਮਸਲੇ ਦਾ ਹੱਲ ਕਿਵੇਂ ਹੋਊਗਾ ਹੁਣ?
ਸਟ੍ਰਾਈਕ ਦਾ ਐਲਾਨ ਸਾਡਾ ਤਾਂ ਹੈ ਵੀ ਜੇ ਸਾਡੀ ਢਾਈ ਪਰਸੈਂਟ ਆੜ੍ਹਤ ਨਹੀਂ ਹੁੰਦੀ, ਜੇ ਸਾਡੀ ਢਾਈ ਪਰਸੈਂਟ ਆੜ੍ਹਤ ਹੋ ਜਾਂਦੀ ਹੈ ਤਾਂ ਸਾਡੇ ਵੱਲੋਂ ਕੋਈ ਹੜਤਾਲ ਦਾ ਐਲਾਨ ਨਹੀਂ ਹੈ। ਹਾਂ, ਸਾਨੂੰ ਸਤਾਰਾਂ ਪਰਸੈਂਟ ਵਾਊਚਰ ਕਿਸਾਨ ਲੈ ਕੇ ਆਵੇ, ਅਸੀਂ ਭਰਾਂਗੇ, ਸਰਕਾਰ ਸਾਨੂੰ ਬਾਰਦਾਨਾ ਦੇਵੇ, ਸਪੇਸ ਦੇਵੇ, ਅਸੀਂ ਉੱਥੇ ਲਾਵਾਂਗੇ।
ਪ੍ਰਧਾਨ ਜੀ, ਬਾਰਦਾਨਾ ਹਾਲੇ ਤੱਕ ਆਇਆ ਨਹੀਂ ਹੈਗਾ।
ਬਾਰਦਾਨਾ ਆਇਆ ਪਿਆ ਕਮਿਊਨਿਟੀ
ਜੇ ਜੇਕਰ ਤੁਹਾਡੀ ਸਮ-
ਕੱਲ੍ਹ ਤਾਂ ਸਪੇਸ ਦੀ ਹੈ, ਸ਼ੈਲਰ ਵਾਲਿਆਂ ਕੋਲ ਅੱਗੇ ਗੱਡੀਆਂ ਲਾਉਣ ਵਾਸਤੇ ਜਗ੍ਹਾ ਨਹੀਂ ਹੈ, ਜੇ ਉਹਨਾਂ ਕੋਲ ਜਗ੍ਹਾ ਬਣ ਜਾਂਦੀ ਹੈ ਕੋਈ ਦਿੱਕਤ ਨਹੀਂ ਆਉਂਦੀ।
ਯਾਨੀ ਕਿ ਜੇ ਇਹ ਸਮੱਸਿਆ ਦਾ ਹੱਲ ਨਹੀਂ ਹੁੰਦਾ, ਫਿਰ ਸਟ੍ਰਾਈਕ ਜਾਰੀ ਰਹੂਗੀ।
ਹਾਂ, ਫੇਰ ਇੱਕ ਤਰੀਕ ਤੋਂ ਅਕਤੂਬਰ ਤੋਂ ਹੈ ਮੋਰਚੇ ਗੱਡੇ ਜਾਣਗੇ।